ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਨਿੱਜੀ ਲਾਈਫ ਤੋਂ ਤੁਹਾਨੂੰ ਬਹੁਤ ਰਿਲੇਟ ਕੀਤਾ ਅੱਜ ਜਿੱਥੇ ਬੈਠੇ ਸੀ।
ਹਾਂਜੀ।
ਬਹੁਤ ਛੋਟੀ ਉਮਰ 'ਚ ਤੁਹਾਡੇ ਸਿਰ ਤੋਂ ਮਾਪਿਓ ਦਾ ਸਾਇਆ ਉੱਠ ਗਿਆ, ਇਹਨਾਂ ਬੱਚਿਆਂ ਤੋਂ ਉੱਠ ਗਿਆ।
ਹਾਂਜੀ।
ਇਹ ਪਾਵਰ ਕਿੱਥੋਂ ਆਉਂਦੀ ਹੈ ਬਾਈ, ਉਹ ਉਹ ਫਾਈਟ ਬੈਕ ਦੀ ਪਾਵਰ?
ਬਾਈ ਮੈਨੂੰ ਲੱਗਦਾ ਇਹ ਆਪਣੇ ਆਪ ਹੀ ਕੁਝ ਹੋ ਜਾਂਦਾ ਬਾਈ। ਮੈਨੂੰ ਵੀ ਅੱਜ ਤੱਕ ਇਸ ਚੀਜ਼ ਦਾ ਨਾ, ਮੈਂ ਜੇ ਤੁਹਾਨੂੰ ਕਹਾਂ, ਮੈਨੂੰ ਆਨਸਰ ਮਿਲ ਚੁੱਕਿਆ। ਕਿਉਂ ਮੈਂ ਮੈਂ ਆਲਵੇਜ਼ ਕਹਿਣਾ ਹੁੰਦਾ ਵੀ ਜਦੋਂ ਮੈਂ ਕਿਸੇ ਸ਼ੋਅ ਤੇ ਜਾਂਦਾ, ਜੇ ਵੀਹ ਹਜ਼ਾਰ ਬੰਦਾ, ਪੱਚੀ ਹਜ਼ਾਰ ਬੰਦਾ ਮੂਹਰੇ ਆਇਆ ਨਾ, ਮੈਨੂੰ ਪਤਾ ਨਹੀਂ ਹੁੰਦਾ ਵੀ ਮੈਂ ਹੁਣ ਤੋਂ ਪੰਜ ਮਿੰਟ ਬਾਅਦ ਇੰਨੇ ਲੋਕਾਂ ਮੂਹਰੇ ਗਾ ਲੂੰਗਾ ਯਾਰ।
ਹੂੰ
ਉਹ ਮੈਨੂੰ ਲੱਗਦਾ ਕੋਈ ਇਦਾਂ ਦੀ ਐਨਰਜੀ ਜਾਂ ਕੋਈ ਪਤਾ ਨਹੀਂ ਮਾਂ ਪਿਓ ਦਾ ਆਸ਼ੀਰਵਾਦ ਹੀ ਹੈ, ਜਿਹੜਾ ਸ਼ੁਰੂ ਤੋਂ ਪਤਾ ਨਹੀਂ ਉਹਨਾਂ ਨੇ ਭਗਤੀ ਕੀਤੀ ਹੈ ਵੀ ਜਿਹੜੀ ਕੋਈ ਪਾਵਰ ਹੀ ਆ ਕੇ ਕੋਈ ਚੀਜ਼ ਹੀ ਕਰਵਾ ਜਾਂਦੀ ਹੈ, ਹਨਾ। ਤੇ ਜਿਹੜਾ ਇੰਨਾ ਹੌਸਲਾ ਇਹਨਾਂ ਬੱਚਿਆਂ 'ਚ ਵੀ ਅੱਜ ਦੀ ਡੇਟ 'ਚ ਹੈ ਕਿ ਜਿਹੜੇ ਰੋਣ ਨੂੰ ਉਹਨਾਂ ਦਾ ਦਿਲ ਕਰਦਾ, ਜਿਵੇਂ ਜਵਾਕ ਬੈਠਾ ਸੀਗਾ ਹਨਾ, ਇਹਨੇ ਅੱਖੋਂ ਹੰਝੂ ਨਹੀਂ ਕੱਢਿਆ, ਉਹਨੂੰ ਪਤਾ ਵੀ ਜੇ ਮੈਂ ਡੋਲ ਗਿਆ ਮੇਰੇ ਭੈਣ ਭਰਾਵਾਂ ਨੇ ਡੋਲ ਜਾਣਾ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਹਨਾ। ਸੋ ਮੈਂ ਵੀ ਸ਼ੁਰੂ ਤੋਂ ਬਾਈ ਇਦਾਂ ਦਾ ਹੀ ਰਿਹਾ ਹਨਾ, ਜਦੋਂ ਮਾਂ ਪਿਓ ਚਲੇ ਗਏ ਸੀ ਇਹ ਤੋਂ ਵੱਡਾ ਦੁੱਖ ਤਾਂ ਕੀ ਹੁੰਦਾ। ਮੈਨੂੰ ਪਤਾ ਸੀ ਵੀ ਜਿਹੜੀ ਅਸਲੀ ਲੜਾਈ ਆ ਉਹ ਹੁਣ ਸ਼ੁਰੂ ਹੋਈ ਹੈ ਹਨਾ, ਮੈਨੂੰ ਇਕੱਲੇ ਨੂੰ ਹੀ ਸਾਰਾ ਕੁਝ ਦੇਖਣਾ ਪੈਣਾ।
ਹੂੰ
ਮੇਰੀਆਂ ਵੀ ਦੋ ਭੈਣਾਂ ਸੀਗੀਆਂ। ਸੋ ਮੈਂ ਬਾਈ ਬਹੁਤ ਨੇੜਿਓਂ ਮਤਲਬ ਪਰਸਨਲੀ ਇਹਨਾਂ ਦਾ ਦੁੱਖ ਫੀਲ ਕਰਦਾ ਯਾਰ।
ਭੈਣਾਂ ਕੀ ਰੋਲ ਪਲੇ ਕਰਦੀਆਂ ਉਹਦੇ 'ਚ?
ਬਾਈ ਯਾਰ ਭੈਣਾਂ ਤਾਂ ਹੁਣ ਜਿਵੇਂ ਮੇਰੀਆਂ ਭੈਣਾਂ ਵੀਰੇ ਸੋਲਾਂ ਸੋਲਾਂ ਸਾਲ ਮੇਰੇ ਤੋਂ ਵੱਡੀਆਂ, ਉਹ ਤਾਂ ਜਿਵੇਂ ਹੁਣ ਮੇਰੀਆਂ ਮਾਵਾਂ ਵਰਗੀਆਂ ਨੇ ਹਨਾ।
ਇਹ ਵੀ ਵੱਡੀ ਹੈ ਜਿਵੇਂ ਕੁੜੀ ਆਪਾਂ ਦੇਖਿਆ।
ਹਾਂ ਬਸ ਉਹੀ ਮੈਂ ਉਹਨੂੰ ਕਿਹਾ ਵੀ ਹੁਣ ਜਿਵੇਂ ਉਹਦਾ ਵਿਚਾਰੀ ਤੇ ਜ਼ਿੰਮੇਵਾਰੀ ਕਿੰਨੀ ਵੱਧ ਗਈ, ਜਦੋਂ ਮੈਂ ਜਵਾਕ ਸੀ ਮੇਰੀਆਂ ਭੈਣਾਂ ਤੇ ਕਿੰਨੀ ਜ਼ਿੰਮੇਵਾਰੀ ਸੀ, ਤੇ ਮੈਨੂੰ ਹੁਣ ਇਦਾਂ ਲੱਗੀ ਜਾਂਦਾ ਮੈਂ ਵੱਡਾ ਹੋਈ ਜਾਣਾ, ਹੁਣ ਉਹ ਮੇਰੀ ਜ਼ਿੰਮੇਵਾਰੀ ਨੇ। ਸੋ ਰੋਲ ਰਿਵਰਸ ਹੁੰਦਾ ਰਹਿੰਦਾ, ਮੈਨੂੰ ਲੱਗਦਾ ਇੱਕ ਦੂਜੇ ਦਾ ਖਿਆਲ ਜਿਹੜਾ ਰੱਖਣਾ ਚਾਹੀਦਾ।
ਇਸ ਧਰਤੀ ਤੇ ਆਏ ਹੋ ਤੁਸੀਂ, ਅੱਜ ਗੱਲ ਕਰ ਰਹੇ ਸੀ ਆਫ ਕੈਮਰਾ ਕਿ ਮੈਂ ਦੁਨੀਆ ਦੇ ਹਰ ਦੇਸ਼ ਸ਼ਹਿਰ ਦੇ ਵਿੱਚ ਜਾ ਆਨਾ, ਲਾਈਟਾਂ ਅੱਖਾਂ 'ਚ ਪੈਂਦੀਆਂ, ਪਰ ਇੱਥੇ ਆ ਕੇ ਕੀ ਮਹਿਸੂਸ ਹੋਇਆ?
ਮੈਨੂੰ ਐਂ ਲੱਗਦਾ ਬਾਈ ਜਿੰਨੀ ਸੋਹਣੀ ਨੀਂਦ ਮੈਨੂੰ ਆਪਣੇ ਪਿੰਡ ਆਉਂਦੀ, ਇੰਨੀ ਸੋਹਣੀ ਨੀਂਦ ਮੈਨੂੰ ਦੁਨੀਆ ਦੇ ਕਿਸੇ ਮਹਿੰਗੇ ਤੋਂ ਮਹਿੰਗੇ ਹੋਟਲ 'ਚ ਜਾਂ ਬੜੇ ਤੋਂ ਬੜੇ ਘਰ 'ਚ ਨਹੀਂ ਆਈ ਹੈਗੀ ਇੰਨੀ ਸੋਹਣੀ ਨੀਂਦ, ਜਿੰਨੀ ਸੋਹਣੀ ਨੀਂਦ ਮੈਨੂੰ ਪਿੰਡ ਆਉਂਦੀ ਹੈ। ਕਿਉਂ ਮੇਰਾ ਮੇਰੇ ਪਿੰਡ ਦਾ ਹੀ ਜਨਮ ਹੈ ਤੇ ਮੈਂ ਉੱਥੇ ਹੀ ਖੇਡ ਖੇਡ ਵੱਡਾ ਹੋਇਆ ਤੇ ਉੱਥੋਂ ਕਿੰਨੀ ਦੁਨੀਆ ਪਰਮਾਤਮਾ ਨੇ ਘੁਮਾਤੀ, ਪਰ ਮੁੜ ਕੁੜ ਕੇ ਉੱਥੇ ਹੀ ਆ ਦੇਖ ਲਓ ਆਇਆ ਤੇ ਇੱਥੇ ਹੀ ਜੀ ਲੱਗਦਾ ਹੁਣ ਬਾਈ। ਕਿੱਥੇ ਤੱਕ ਮੈਂ ਦਸ ਸਾਲ ਮੈਂ ਕੈਨੇਡਾ ਰਹਿ, ਹੁਣ ਪਿਛਲੇ ਕਾਫੀ ਟਾਈਮ ਤੋਂ ਦੁਬਈ ਰਹਿ ਰਿਹਾ, ਪਰ ਹੁਣ ਮੌਕਾ ਮਿਲਣ ਲੱਗਿਆ ਕਿਉਂਕਿ ਕੈਨੇਡਾ ਤੋਂ ਫਲਾਈਟ ਬਹੁਤ ਦੂਰ ਹੁੰਦੀ ਸੀ ਤੇ ਹੁਣ ਮੌਕਾ ਮਿਲਣ ਲੱਗਿਆ ਵੀ ਜਦੋਂ ਦਿਲ ਕਰਦਾ ਪਿੰਡ ਆ ਜਾਈਦਾ। ਹੁਣ ਮੈਂ ਸੋਚਦਾ ਨਹੀਂ ਹੈਗਾ, ਜਦੋਂ ਦਿਲ ਕਰਦਾ ਮੈਂ ਫਲਾਈਟ ਫੜ ਕੇ ਆ ਜਾਂਦਾ।
ਦੁੱਖ ਲੁਕੋ ਕੇ ਰੱਖਦਾ ਬੰਦਾ ਆਪਦੇ ਰਿਲੇਸ਼ਨਸ਼ਿਪ ਅੱਗੇ, ਭੈਣਾਂ ਅੱਗੇ ਜਾਂ ਆਪਦੇ ਅੱਗੇ?
ਮੈਨੂੰ ਲੱਗਦਾ ਕਿਸੇ ਹੱਦ ਤੱਕ ਹਾਂਜੀ ਬਾਈ। ਜੇ ਮੈਂ ਆਪਦੀ ਗੱਲ ਕਰਾਂ ਤਾਂ ਮੇਰਾ ਇੱਕੋ ਹੀ ਰੀਜ਼ਨ ਹੁੰਦਾ ਵੀ ਜੇ ਮੈਂ ਕੁਛ ਆਪਣੀ ਭੈਣ ਨਾਲ ਜੇ ਚਲੋ ਸ਼ੇਅਰ ਵੀ ਬਹੁਤ ਵਾਰੀ ਬੰਦਾ ਕਰ ਲੈਂਦਾ, ਦੁੱਖ ਸੁੱਖ ਖੋਲੀਦਾ ਵੀ ਭੈਣ ਭਰਾ ਨਾਲ ਹੀ ਹੈ, ਪਰ ਮੈਨੂੰ ਐ ਹੁੰਦਾ ਵੀ ਕੁੜੀਆਂ ਥੋੜ੍ਹਾ ਜਿਹਾ ਡੋਲ ਜਾਂਦੀਆਂ ਨੇ ਕਈ ਵਾਰੀ ਹੈ ਨਾ, ਉਹਨਾਂ ਦੇ ਦਿਲ ਹੌਲੇ ਹੁੰਦੇ ਆ, ਤਾਂ ਆਪਾਂ ਫਿਰ ਵੀ ਕਈ ਵਾਰੀ ਡੀਲ ਕਰ ਲੈਂਦੇ ਹਾਂ। ਮੈਨੂੰ ਐਂ ਲੱਗਦਾ ਮੈਂ ਆਪਣੀ ਭੈਣ ਨਾਲੋਂ ਗ- ਵੱਧ ਗੱਲ ਆਪਣੇ ਯਾਰ ਭਰਾਵਾਂ ਨਾਲ ਖੋਲ੍ਹ ਲੈਂਦਾ, ਕਿਉਂ ਵਿਚਾਰੀਆਂ ਪਹਿਲਾਂ ਹੀ ਇੰਨੇ ਹੈ ਨਾ ਟੈਨਸ਼ਨਾਂ 'ਚ ਹੁੰਦੀਆਂ, ਤੇ ਮੈਨੂੰ ਇੱਦਾਂ ਹੁੰਦਾ ਉਹਨਾਂ ਨੂੰ ਉਹਨਾਂ ਨੂੰ ਜਿਵੇਂ ਹੁਣ ਮੇਰੀ ਵੱਡੀ ਭੈਣ, ਉਹਨੂੰ ਐਂ ਹੁੰਦਾ ਵੀ ਤੂੰ ਠੀਕ ਆ, ਬਸ ਉਹਨੇ ਐਂ ਹੀ ਪੁੱਛਣਾ ਹੁੰਦਾ ਮੈਨੂੰ, ਤੂੰ ਠੀਕ ਆ?
ਇਹ ਤੋਂ ਵੱਧ ਨਹੀਂ।
ਤੂੰ ਹਾਂ, ਕੁਛ ਨਹੀਂ, ਬਸ ਕੋਈ ਮੈਸੇਜ ਆਉਂਦਾ WhatsApp ਖੋਲ੍ਹ ਕੇ, ਕਿਵੇਂ ਕਰਨ ਵੀਰੇ ਤੂੰ ਠੀਕ ਆ, ਹਾ- ਹਾਲਾਂਕਿ ਉਹਨੂੰ ਪਤਾ ਵੀ ਹੋਵੇ ਸਭ ਠੀਕ ਹੈ, ਮੈਂ ਸ਼ੋਅ ਲਾਉਣ ਜਾਣਾ ਵੀ, ਉਹਦੀ ਵਿਚਾਰੇ ਦੀ ਫਿਕਰ ਹੀ, ਉਹਦੀ ਆਦਤ ਹੀ ਇੰਨੀ ਉਹਨੂੰ ਹੋਈ ਹੈ। ਤੇ ਇਹ ਇੱਕ ਭੈਣ ਨਹੀਂ, ਪੰਜਾਬ ਦੀਆਂ ਸਾਰੀਆਂ ਭੈਣਾਂ ਹੀ ਆਪਣੇ ਭਰਾਵਾਂ ਦਾ ਇੰਨਾ ਕਰਦੀਆਂ, ਤੇ ਇਹਨੂੰ ਹੀ ਪਿਆਰ ਕਹਿੰਦੇ ਆ ਮੈਨੂੰ ਲੱਗਦਾ ਬਾਈ, ਹਨਾ? ਸਪੈਸ਼ਲੀ ਜੇ ਇੱਕ ਕੁੱਖੋਂ ਜੰਮੇ ਹੋਈਏ ਬਾਈ, ਤਾਂ ਫਿਰ ਕੁਛ ਲੁਕਿਆ ਤਾਂ ਹੁੰਦਾ ਹੀ ਨਹੀਂ, ਇੱਕ ਦੂਜੇ ਨੂੰ ਪਤਾ ਲੱਗ ਹੀ ਜਾਂਦਾ। ਪਰ ਜਿਹੜੀ ਤੁਹਾਡੀ ਗੱਲ ਸੀ ਵੀ ਵੀ ਲੁਕੋ ਕੇ ਰੱਖਦੇ ਆ ਦੁੱਖ, ਮੈਨੂੰ ਲੱਗਦਾ ਕਿਸੇ ਹੱਦ ਤੱਕ ਇਹ ਬਾਈ ਸਹੀ ਹੈ। ਮੇਰੀ ਵੀ ਸਟੋਰੀ ਹੈਗੀ ਹੈ, ਹਨਾ।